ਤਾਂ ਹੁਣੇ ਹੁਣੇ ਮੂਵੀ ਖਿਡਾਰੀ ਰਿਲੀਜ਼ ਹੋ ਗਈ ਹੈ ਤੇ ਸਾਡੇ ਨਾਲ ਬਹੁਤ ਹੀ ਸੋਹਣੀ ਪਿਆਰੀ ਜਿਹੀ ਐਕਟ੍ਰੈਸ prabh grewal ਮੌਜੂਦ ਨੇ। ਪਹਿਲਾਂ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਮੈਮ, ਤੁਹਾਡੀ ਮੂਵੀ ਰਿਲੀਜ਼ ਹੋਈ ਹੈ।
Thank you, thank you so much.
ਤੇ ਕਿਵੇਂ ਹੋ ਤੁਸੀਂ?
ਮੈਂ ਬਹੁਤ ਵਧੀਆ।
ਤੇ ਤੁਸੀਂ ਬਹੁਤ ਸੋਹਣਾ ਕਿਰਦਾਰ ਨਿਭਾਇਆ ਇੱਕ ਸਿੰਪਲ ਜਿਹੀ ਲੜਕੀ ਦਾ, ਜਿਸ ਲੜਕੀ ਦੇ ਆਸ-ਪਾਸ ਇੱਕ ਪੇਰੈਂਟਸ ਰਿਸਪੌਂਸਿਬਿਲਟੀ ਹੈ, ਇੱਕ ਪਿਆਰ ਸਾਹਮਣੇ ਦਿਖ ਰਿਹਾ ਹੈ।
ਯੈਸ, ਬਹੁਤ ਹੀ ਵਧੀਆ ਲੱਗਿਆ। ਜਾਂ ਇੱਕ ਬਹੁਤ ਹੀ ਪਿਆਰਾ ਜਿਹਾ ਕਰੈਕਟਰ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਮੇਰੇ ਝੋਲੀ ਪਿਆ ਖਿਡਾਰੀ। ਐਦਾਂ ਦਾ ਕਨਸੈਪਟ ਮੈਂ ਕੀਤਾ ਵੀ ਨਹੀਂ ਸੀ। ਵਧੀਆ ਲੱਗਿਆ। ਐਦਾਂ ਦਾ ਪੰਜਾਬ ਵਿੱਚ ਵੀ ਨਹੀਂ ਆਇਆ ਸੀ, ਮੂਵੀ ਨਹੀਂ ਆਈ ਐਦਾਂ ਦੀ, ਤੇ ਵਧੀਆ ਲੱਗੀ ਉਹ ਚੀਜ਼। ਤੇ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਆ ਕਿ ਇੰਨਾ ਪਿਆਰ ਮਿਲ ਰਿਹਾ, ਸਾਰੇ ਆ ਕੇ ਕਹਿ ਰਹੇ ਨੇ ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣਾ ਕੰਮ ਕੀਤਾ। ਉਹ ਮਤਲਬ ਜੋ ਐਕਸਪੈਕਟ ਕੀਤਾ ਸੀ ਉਸ ਤੋਂ ਵੀ ਅਪ ਹੋਇਆ ਵਾ ਚੀਜ਼।
ਤੇ ਪ੍ਰਭ, ਜਿਵੇਂ ਕਿ ਅਸੀਂ ਮੂਵੀ ਦੇ ਵਿੱਚ ਦੇਖਿਆ ਤੁਸੀਂ ਬਹੁਤ ਸਿੰਪਲ ਲੜਕੀ ਦਾ ਕਿਰਦਾਰ ਨਿਭਾਇਆ ਤੇ ਉਸ ਲੜਕੀ ਦਾ ਜਿਸ ਦੇ ਸਾਹਮਣੇ ਇੱਕ ਚੁਣੌਤੀ ਹੈ ਕਿ ਮੇਰਾ ਇੱਕ ਪਾਰਟਨਰ ਜਿਹਨੂੰ ਮੈਂ ਬਹੁਤ ਪਿਆਰ ਕਰਦੀ ਹਾਂ ਤੇ ਇੱਕਦਮ ਤੇ ਗੈਂਗਸਟਰ ਬਣ ਜਾਂਦਾ ਹੈ। ਜੇ ਤੁਹਾਡੀ ਲਾਈਫ ਦੇ ਵਿੱਚ ਅਜਿਹਾ ਕੁਝ ਹੋਵੇ ਤਾਂ ਤੁਸੀਂ ਕੀ ਕਰੋਗੇ, ਤੁਹਾਡਾ ਕੀ ਡਿਸੀਜਨ ਹੋਣਾ?
ਇੱਕ ਸਿੰਪਲ ਜਿਹੇ ਇਸ ਵਿੱਚ ਅਸੀਂ ਦਿਖਾਇਆ ਕਿ ਸਿੰਪਲ ਜਿਹੀ ਕੁੜੀ ਹੈ ਜੋ ਕਿ ਉਹਦੀ ਰਿਸਪੌਂਸਿਬਿਲਟੀਆਂ ਨੇ ਉਹਦੀ ਫੈਮਿਲੀ ਦੀਆਂ, ਉਹਨੂੰ ਪਿਆਰ ਵੀ ਦਿਖ ਰਿਹਾ ਕਿ ਮੇਰਾ ਪਿਆਰ ਵੀ ਜਾ ਰਿਹਾ। ਮੈਨੂੰ ਲੱਗਦਾ ਜੇ ਐਦਾਂ ਦੀ ਕੋਈ ਕਦੇ ਵੀ ਸਿਚੁਏਸ਼ਨ ਕਿਸੇ ਨਾਲ ਵੀ ਆਉਂਦੀ ਜਾਂ ਮੇਰੇ ਨਾਲ ਆਉਂਦੀ ਆ, ਇਹਦੇ ਵਿੱਚ ਅੰਡਰਸਟੈਂਡਿੰਗ ਬਹੁਤ ਜ਼ਰੂਰੀ ਆ ਤੁਹਾਡੇ ਰਿਲੇਸ਼ਨ ਵਿੱਚ, ਚਾਹੇ ਕੋਈ ਵੀ ਆ। ਉਹਦੇ ਜੇ ਕੋਈ ਗੈਂਗਸਟਰ ਵੀ ਬਣਦਾ, ਉਹ ਐਦਾਂ ਨਹੀਂ ਬਣਦਾ, ਉਹਦੇ ਪਾਸਟ ਵਿੱਚ ਵੀ ਬਹੁਤ ਕੁਛ ਹੁੰਦਾ ਆ, ਹੈ ਨਾ। ਜੇ ਕੋਈ ਵੀ ਕੁਛ ਵੀ ਕੋਈ ਚੀਜ਼ ਉਹ ਗਲਤ ਬੰਦਾ ਗਲਤ ਚੀਜ਼ਾਂ ਵਿੱਚ ਪੈ ਗਿਆ ਤੇ ਉਹਦਾ ਮੈਨੂੰ ਲੱਗਦਾ ਨਾ ਕਿਸੇ ਨੂੰ ਵੀ ਉਹਦੇ ਫੇਸ ਤੋਂ ਨਹੀਂ ਜੱਜ ਕਰਨਾ ਚਾਹੀਦਾ, ਉਹਦੇ ਨੇਚਰ ਤੋਂ ਨਹੀਂ, ਉਹਦਾ ਪਾਸਟ ਦੇਖੋ ਜੇ ਉਹ ਐਦਾਂ ਦਾ ਕਾਹਤੋਂ ਬਣ ਗਿਆ, ਉਹ ਵਧੀਆ ਸੀ ਤਾਂ ਐਦਾਂ ਦਾ ਕਿਉਂ ਬਣ ਗਿਆ, ਉਹਦੇ ਵਿੱਚ ਕਿਉਂ ਚੇਂਜਸ ਆਈਆਂ। ਉਹ ਚੀਜ਼ ਬਹੁਤ ਮਾਇਨੇ ਰੱਖਦੀ ਹੈ ਇੱਕ ਰਿਲੇਸ਼ਨ ਵਿੱਚ। ਜੇ ਤੁਸੀਂ ਦੇਖਿਆ ਕਿ ਇੱਕ ਲਵਰ ਦਾ ਰਿਲੇਸ਼ਨ ਚੱਲ ਰਿਹਾ, ਨਾਲ ਉਹਨੂੰ ਪਤਾ ਲੱਗਿਆ ਕਿ ਗੈਂਗਸਟਰ ਵੀ ਆ, ਤੇ ਉਹ ਕਿੱਦਾਂ ਅੰਡਰਸਟੈਂਡ ਕਰਦੀ ਆ, ਤੇ ਉਹਨੂੰ ਵੀ ਪਤਾ ਕਿ ਹਾਂ ਮੇਰਾ ਪਿਆਰ ਮੇਰੇ ਤੋਂ ਜਾ ਰਿਹਾ ਵਾ, ਉਹਨੇ ਵੀ ਅੰਡਰਸਟੈਂਡਿੰਗ ਕਰਕੇ ਕਿ ਠੀਕ ਆ, ਜੇ ਉਹਦੀ ਫੈਮਿਲੀ ਨਹੀਂ ਐਕਸੈਪਟ ਕਰਦੀ ਤਾਂ ਕੋਈ ਗੱਲ ਨਹੀਂ, ਉਹਨੂੰ ਆਪਦੀ ਲਾਈਫ ਜੀਣ ਦਿਓ। ਇਹ ਹੋਣੀ ਚਾਹੀਦੀ ਹੈ, ਜ਼ਰੂਰੀ ਹੈ ਚੀਜ਼।
ਕਈ ਵਾਰ ਨਾ ਅਸੀਂ ਦੇਖਦੇ ਹਾਂ ਕਿ ਅਸੀਂ ਜ਼ਿੰਦਗੀ ਦੇ ਉਸ ਮੁਕਾਮ ਤੇ ਪਹੁੰਚ ਜਾਂਦੇ ਨੇ ਜਿੱਥੇ ਕਿ ਸਾਨੂੰ ਪਤਾ ਹੀ ਨਹੀਂ ਚੱਲਦਾ, ਜੇਕਰ ਇਸ ਮੁੰਡੇ ਨੂੰ ਛੱਡ ਦਈਏ ਤਾਂ ਮਤਲਬ ਇੱਕ ਪਾਸੇ ਅਸੀਂ ਇਹ ਸੋਚਣ ਲੱਗ ਪੈਂਦੇ ਕਿ ਯਾਰ ਅਸੀਂ ਇਹਨੂੰ ਛੱਡ ਦਿੱਤਾ, ਦੂਸਰੇ ਪਾਸੇ ਫੈਮਿਲੀ ਵੀ ਆ ਜਾਂਦੀ ਹੈ। ਉਹ ਬਹੁਤ ਕੁੜੀ ਲਈ ਟਫ ਡਿਸੀਜਨ ਜਿਹਾ ਹੋ ਜਾਂਦਾ ਹੈ ਕਿ ਯਾਰ ਮੈਂ ਇਸ ਬੰਦੇ ਨਾਲ ਇੰਨਾ ਕੁ ਸਾਥ ਦਿੱਤਾ, ਇੰਨੇ ਸਾਲਾਂ ਤੱਕ ਨਿਭਾਇਆ ਹੈਗਾ, ਉਹ ਵੀ ਕਾਫੀ ਦਿੱਕਤ ਆ ਜਾਂਦੀ।
ਹਾਂ ਠੀਕ ਹੈ, ਇੱਕ ਰਿਲੇਸ਼ਨ ਹੁੰਦਾ ਆ, ਤੁਹਾਨੂੰ ਪਤਾ ਨਹੀਂਗਾ ਕਿ ਅਸੀਂ ਸੋਚਦੇ ਕੁਛ ਹੋਰ ਆ ਤੇ ਹੁੰਦਾ ਕੁਛ ਹੋਰ ਆ। ਮੈਨੂੰ ਲੱਗਦਾ ਅਸੀਂ ਕਿਤੇ ਨਾ ਕਿਤੇ ਜੇ ਅਸੀਂ ਕਿਤੇ ਕਿਸੇ ਨੂੰ ਪਿਆਰ ਵੀ ਕਰਦੇ ਆ, ਅਸੀਂ ਛੋਟੀ ਏਜ ਵਿੱਚ ਕਿਸੇ ਨਾਲ ਵਧੀਆ ਰਿਲੇਸ਼ਨ ਵਿੱਚ ਆ ਜਾਂਦੇ ਆ, ਉਹ ਜੇ ਤੁਹਾਨੂੰ ਕਦੇ ਫੈਮਿਲੀ ਵੀ ਤੁਹਾਨੂੰ ਰੋਕਦੀ ਆ ਨਾ, ਉਹ ਚੰਗੇ ਲਈ ਰੋਕਦੀ ਹੁੰਦੀ ਆ। ਉਹ ਅਸੀਂ ਆਪਣਾ ਅੱਜ ਦੇਖਦੇ ਆ ਤੇ ਉਹ ਸਾਡਾ ਕੱਲ੍ਹ ਦੇਖਦੇ ਨੇ, ਉਹ ਸਾਰੀਆਂ ਚੀਜ਼ਾਂ ਦੇਖਦੇ ਆ। ਅਸੀਂ ਸਿਰਫ ਉਹਦਾ ਪਿਆਰ ਦੇਖਦੇ ਆ, ਅਸੀਂ ਉਸ ਟਾਈਮ ਫਾਈਨੈਂਸ਼ਲੀ ਉਹਨੂੰ ਨਹੀਂ ਦੇਖਦੇ, ਅਸੀਂ ਉਹਦੇ ਬੈਕਗਰਾਊਂਡ ਨਹੀਂ ਦੇਖਦੇ, ਉਹਦੀ ਫੈਮਿਲੀ ਨਹੀਂ ਦੇਖਦੇ। ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ। ਜੇ ਤੁਹਾਨੂੰ ਕਿਤੇ ਫੈਮਿਲੀ ਤੁਹਾਨੂੰ ਕਹਿੰਦੀ ਹੈ ਕਿ ਨਹੀਂ ਇਹ ਸਹੀ ਨਹੀਂ ਆ, ਉਹ ਚੀਜ਼ ਨੂੰ ਐਕਸੈਪਟ ਕਰ ਲੈਣਾ ਚਾਹੀਦਾ ਤੁਹਾਨੂੰ। ਉਹ ਬਹੁਤ ਤੁਹਾਡੀ ਭਲਾਈ ਚਾਹੁੰਦੇ ਹੁੰਦੇ ਆ।
ਤੇ ਕਿਤੇ ਨਾ ਜੇ ਕਦੇ ਵੀ ਕੁਛ ਇੱਦਾਂ ਦਾ ਰਿਲੇਸ਼ਨ ਵਿੱਚ ਮੈਨੂੰ ਲੱਗਦਾ ਆਓ ਤਾਂ ਜ਼ਰੂਰ ਆਪਣੀ ਫੈਮਿਲੀ ਨਾਲ ਜ਼ਰੂਰ ਡਿਸਕਸ ਕਰੋ ਕਿ ਉਹ ਤੁਹਾਡਾ ਹਮੇਸ਼ਾ ਭਲਾ ਹੀ ਸੋਚਣਗੇ, ਕਦੇ ਮਾੜਾ ਨਹੀਂ ਸੋਚਦੇ।
ਜੀ, ਜਿਵੇਂ ਕਿ ਸਟਾਰਟਿੰਗ ਦੇ ਵਿੱਚ ਦੇਖਿਆ ਸੀ, ਮਤਲਬ ਕਿ ਸਭ ਨੂੰ ਇਹ ਲੱਗਿਆ ਸੀ ਸ਼ਾਇਦ ਤੁਸੀਂ ਗੁਰਨਾਮ ਦੀ ਹੀ ਗਰਲਫ੍ਰੈਂਡ ਹੋ, ਉਹ ਬਹੁਤ ਜ਼ਿਆਦਾ ਟਵਿਸਟ
ਯਾ ਸਸਪੈਂਸ ਸੀ ਆ, ਉਹ ਸਭ ਨੂੰ ਇਹੀ ਲੱਗ ਰਿਹਾ ਸੀ। ਮੇਰੇ ਨਾਲ ਜੋ ਬੈਠੇ ਸੀ ਉਹ ਵੀ ਮੈਨੂੰ ਕਹਿ ਰਹੇ ਸੀ, ਇਹ ਤੁਹਾਡੇ ਕੀ ਲੱਗਦੇ ਸੀਗੇ, ਹਨਾ? ਉਹ ਚੀਜ਼ ਵਧੀਆ ਲੱਗੀ ਕਿ ਸਸਪੈਂਸਫੁਲ ਆ ਮੂਵੀ, ਵਧੀਆ ਲੱਗੂਗੀ। ਹਰ ਬਹੁਤ ਚੇਂਜਸ ਆਉਂਦੀਆਂ ਨੇ, ਉਹਨੂੰ ਕਿਉਂ ਮਾਰਿਆ ਜਾਂ ਉਹ ਮੇਰਾ ਤੇ ਗੁਰਨਾਮ ਦਾ ਕੀ ਰਿਲੇਸ਼ਨ ਆ, ਅਸੀਂ ਕਿਉਂ ਵੱਖ ਹੋਏ ਆ, ਇਹ ਚੀਜ਼ਾਂ ਕਾਫੀ ਕੁਛ ਸਸਪੈਂਸਫੁਲ ਆ ਮੂਵੀ, ਮਤਲਬ ਫੁੱਲ ਐਂਟਰਟੇਨਮੈਂਟ ਆ, ਫੁੱਲ ਡਰਾਮੈਟਿਕ ਆ, ਇੱਕ ਫੈਮਿਲੀ ਮੂਵੀ ਆ। ਇੱਦਾਂ ਦਾ ਕਨਸੈਪਟ ਮਤਲਬ ਆਈ ਵਿਸ਼ ਕਿ ਬੈਕ ਆਉਂਦੇ ਰਹਿਣ, ਬਟ ਇੱਦਾਂ ਦਾ ਆਇਆ ਨਹੀਂ ਹੈਗਾ।
ਤੇ ਜਿਵੇਂ ਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਕਈ ਵਾਰ ਕੁੜੀਆਂ ਨਾ ਸਮਝ ਨਹੀਂ ਪਾਉਂਦੀਆਂ ਕਿ ਇਸ ਸਿਚੁਏਸ਼ਨ ਤੇ ਆ ਕੇ ਕੀ ਕਰਨ, ਤੁਸੀਂ ਕੀ ਮਤਲਬ ਕਿ ਇੱਕ ਸਲਾਹ ਦੇਣਾ ਚਾਹੋਗੇ ਉਸ ਟਾਈਮ?
ਕਿਸ ਸਿਚੁਏਸ਼ਨ ਤੇ?
ਜਿਵੇਂ ਕਿ ਤੁਸੀਂ ਇਸ ਰੋਲ ਨੂੰ ਨਿਭਾਇਆ ਕਿ ਜਾਂ
ਓਕੇ, ਮੈਂ ਆਲਰੇਡੀ ਤੁਹਾਨੂੰ ਜਿੱਦਾਂ ਦੱਸਿਆ ਕਿ ਮੈਨੂੰ ਲੱਗਦਾ ਅਗਰ ਜੇ ਕਿਸੇ ਤੇ ਵੀ ਇਹ ਸਿਚੁਏਸ਼ਨ ਆਉਂਦੀ ਆ ਤਾਂ ਅੰਡਰਸਟੈਂਡਿੰਗ ਨਾਲ ਉਹ ਚੀਜ਼, ਉਹ ਰਿਲੇਸ਼ਨ ਨੂੰ ਸਮੂਥਲੀ ਤੁਸੀਂ ਫਿਨਿਸ਼ ਕਰ ਸਕਦੇ ਹੋ, ਜਾਂ ਸਮੂਥਲੀ ਤੁਸੀਂ ਅੰਡਰਸਟੈਂਡਿੰਗ ਕਰਕੇ ਕਿ ਹਾਂ ਜੇ ਤੁਹਾਡੀ ਫੈਮਿਲੀ ਨਹੀਂ ਬਣਦੀ ਜਾਂ ਤੁਹਾਡਾ ਕੁਛ ਗਲਤ ਤੁਹਾਡੀ ਲਾਈਫ ਵਿੱਚ ਹੋ ਗਿਆ ਆ, ਉਹ ਚੀਜ਼ਾਂ ਤੁਸੀਂ ਕਿੱਦਾਂ ਅੰਡਰਸਟੈਂਡਿੰਗ ਨਾਲ ਕਰਕੇ ਪਾਰਟ ਹੋ ਸਕਦੇ ਹੋ। ਇਹ ਨਹੀਂਗਾ ਕਿ ਤੁਸੀਂ ਕੋਈ ਖੁੰਦਕ ਕਰੋ ਕਿਸੇ ਨਾਲ ਜਾਂ ਵੀ ਹਾਂ ਮੇਰੀ ਕਿਉਂ ਨਹੀਂ ਹੋਈ ਜਾਂ ਮੇਰਾ ਕਿਉਂ ਨਹੀਂ ਹੋਇਆ, ਉਹ ਚੀਜ਼ਾਂ ਕਿਤੇ ਨਾ ਕਿਤੇ ਗਲਤ ਹੋ ਜਾਂਦੀਆਂ ਨੇ। ਅੰਡਰਸਟੈਂਡਿੰਗ ਬਹੁਤ ਜ਼ਰੂਰੀ ਆ। ਜੇ ਕਿਤੇ ਮੇਰੀ ਲਾਈਫ ਵਿੱਚ ਵੀ ਹੁੰਦੀ ਇਹ ਚੀਜ਼ ਜਾਂ ਉਹ ਕਿਸੇ ਦੀ ਵੀ ਲਾਈਫ 'ਚ ਹੋਵੇ, ਉਹ ਅੰਡਰਸਟੈਂਡ ਕਰਕੇ ਮਤਲਬ ਨਿਕਲ ਜਾਣਾ ਚਾਹੀਦਾ।
ਅਪਕਮਿੰਗ ਪ੍ਰੋਜੈਕਟਸ ਕਿਹੜੇ ਨੇ ਪ੍ਰਭ?
ਜਲਦੀ ਆ ਰਹੀ ਆ, ਜਿੱਦਾਂ ਜਨਵਰੀ ਵਿੱਚ ਮੇਰੀ ਮੂਵੀ ਆਈ ਆ, ਹੁਣ ਸੈਕਿੰਡ ਮੰਥ ਵਿੱਚ ਫੈਬਰੀ ਵਿੱਚ ਆਈ ਆ ਤੇ ਬੈਕ ਟੂ ਬੈਕ ਮਾਰਚ ਵਿੱਚ ਵੀ ਆ ਰਹੀ ਇੱਕ ਮੇਰੀ ਮੂਵੀ। ਜਲਦੀ ਤੁਹਾਡੇ ਨਾਲ ਉੱਥੇ ਮੁਲਾਕਾਤ ਹੋਊਗੀ।
ਜੀ, ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਡੀ ਮੂਵੀ ਆ ਚੁੱਕੀ ਹੈ ਖਿਡਾਰੀ, ਤੇ ਇੰਨਾ ਪਿਆਰ ਮਿਲ ਰਿਹਾ, ਬਹੁਤ ਮਜ਼ਾ ਆਇਆ, ਬਹੁਤ ਮਾਣ ਮਹਿਸੂਸ ਹੋ ਰਿਹਾ। ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਹਾਂ ਮੈਂ ਇਸ ਮੂਵੀ ਦਾ ਹਿੱਸਾ ਹਾਂ। ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਤੁਹਾਡੇ ਕਰੈਕਟਰ ਨਾਲ ਲੋਕ ਪਹਿਚਾਣਦੇ ਆ, ਤੁਹਾਡੇ ਨਾਮ ਨਾਲ ਨਹੀਂ। ਤੁਹਾਡੇ ਪਹਿਚਾਣ ਇੱਦਾਂ ਦੀ ਹੋਣੀ ਚਾਹੀਦੀ, ਤੁਹਾਨੂੰ ਇਹ ਕਹਿਣ ਕਿ ਅੱਛਾ ਤੁਸੀਂ ਉਹਦੇ 'ਚ ਰਾਣੀ ਸੀ ਨਾ, ਖਿਡਾਰੀ ਮੂਵੀ 'ਚ ਤੁਸੀਂ ਰਾਣੀ ਦਾ ਕਰੈਕਟਰ ਕੀਤਾ। ਮੈਂ ਚਾਹੁੰਦੀ ਹਾਂ ਕਿ ਮੈਨੂੰ ਲੋਕ ਜਿੱਦਾਂ ਮੈਨੂੰ ਕਲੀ ਜੋਟੇ 'ਚ ਲੋਕਾਂ ਨੇ ਪਹਿਚਾਣਿਆ ਆ ਕਮਲ ਤੋਂ, ਤੇ ਇੱਦਾਂ ਹੀ ਮੈਨੂੰ ਖਿਡਾਰੀ ਮੂਵੀ ਵਿੱਚ ਰਾਣੀ ਦੇ ਕਰੈਕਟਰ ਤੋਂ ਪਹਿਚਾਨਣ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ।
Thank you, thank you so much.